Chalo Bulawa Aaya Hai ਦੀ ਟੀਮ ਜਿਹੜੀ ਹੈ Faridkot ਵਿੱਚ ਪਹੁੰਚੀ ਹੋਈ ਹੈ, ਜਿੱਥੇ ਕਿ ਉਹਨਾਂ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਤੇ ਗੱਲਬਾਤ ਜਿਹੜੀ ਹੈਗੀ ਇਹਨਾਂ ਦੇ ਨਾਲ ਕਰਾਂਗੇ ਆਪਾਂ ਕਿ ਕਿਸ ਤਰੀਕੇ ਦਾ ਸਾਰਾ ਰਿਹਾ। ਅ, ਸਭ ਤੋਂ ਪਹਿਲੇ ਗੱਲ ਕੀਤੀ ਜਾਵੇ ਤਾਂ ਅ, ਗੱਲਬਾਤ ਕਿਸ ਤਰੀਕੇ ਦਾ ਪ੍ਰੋਜੈਕਟ ਹੈ?
ਇਹ ਜੀ ਇੱਕ ਸੋਸ਼ਲ ਡਰਾਮਾ ਹੈਗਾ ਹੈ, ਜਿਹਦੇ ਵਿੱਚ ਕਿ ਫੈਮਿਲੀ ਦਾ ਦਿਖਾਇਆ, ਬੌਂਡਿੰਗ ਜਿਹੜੀ ਹੋਣੀ ਚਾਹੀਦੀ ਹੈ ਆਪਣੇ ਗ੍ਰੈਂਡ ਪੇਰੈਂਟਸ ਦੇ ਨਾਲ, ਪੇਰੈਂਟਸ ਦੇ ਨਾਲ, ਕਿ ਆਪਾਂ ਕੰਮ ਕਰਦੇ ਹਾਂ, ਆਪਾਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਵੀ ਅਸੀਂ ਟਾਈਮ ਦਈਏ, ਆਪਣੇ ਮਾਂ ਪਿਓ ਨੂੰ ਟਾਈਮ ਦਈਏ। ਸੋ ਉਹਦੇ ਉੱਤੇ ਹੀ ਸਾਰੀ ਫਿਲਮ ਬਣਾਈ ਹੈ ਅਸੀਂ।
ਸਰ, ਬੜਾ ਡਿਫਰੈਂਟ ਜਿਹਾ ਪ੍ਰੋਜੈਕਟ ਹੈਗਾ ਹੈ। ਅ, ਪੰਜਾਬੀ ਇੰਡਸਟਰੀ ਤੋਂ ਕਹਿ ਸਕਦੇ ਹਾਂ ਬਹੁਤ ਲੰਬੇ ਸਮੇਂ ਬਾਅਦ ਮਾਤਾ ਰਾਣੀ ਨਾਲ ਜੁੜਿਆ ਪ੍ਰੋਜੈਕਟ ਆ ਰਿਹਾ ਹੈ। ਕੀ ਵੱਖਰਾ ਐਕਸਪੀਰੀਅੰਸ ਹੈ, ਕਿਸ ਤਰੀਕੇ ਦਾ ਪ੍ਰੋਜੈਕਟ?
ਕੱਲ ਗੱਲ ਚੱਲ ਰਹੀ ਸੀਗੀ ਜੀ, ਕਹਿੰਦੇ ਰਜੇਸ਼ ਖੰਨਾ ਸਾਹਿਬ ਦੀ ਫਿਲਮ ਸੀਗੀ ਅ, ਜਿਹਦੇ 'ਚ ਜਿਹਦੇ 'ਚ ਜਿਹਦੇ 'ਚ ਚਲੋ ਬੁਲਾਵਾ ਆਇਆ ਹੈ ਗਾਣਾ ਬੜਾ ਮਕਬੂਲ ਹੋਇਆ ਸੀਗਾ। ਸੋ ਉਹ ਪੰਤਾਲੀ ਸਾਲਾਂ ਬਾਅਦ ਵੈਸ਼ਨੂ ਦੇਵੀ ਦੇ ਵਿੱਚ ਜੇ ਕੋਈ ਸ਼ੂਟ ਹੋਇਆ ਜੀ, ਕੋਈ ਫਿਲਮ ਸ਼ੂਟ ਹੋਈ ਆ, ਤਾਂ ਪਰਮਾਤਮਾ ਦੀ ਕਿਰਪਾ ਨਾਲ ਆਪਣੀ ਫਿਲਮ ਸ਼ੂਟ ਹੋਈ ਆ ਉੱਥੇ।
ਜਿਹੜੀ ਫਿਲਮ 'ਚ ਵੀ ਆਇਆ, ਉਹ ਫਿਲਮ ਨੂੰ ਅੱਜ ਤੱਕ ਯਾਦ ਕੀਤਾ ਜਾਂਦਾ ਰਿਹਾ।
ਜੀ। ਸੋ ਇਹ ਪਰਮਾਤਮਾ ਦੀ ਕਿਰਪਾ ਜੀ। ਮੈਨੂੰ ਲੱਗਦਾ ਮੈਂ, ਸਾਡੀ ਸਾਰੀ ਟੀਮ, ਇਵਨ ਪੁੰਨਿਆ, ਅਰਵਿੰਦਰ, ਸਾਰੇ ਜਣੇ ਇੰਨੇ ਲੱਕੀ ਆ ਕਿ ਸਾਨੂੰ ਇਸ ਫਿਲਮ ਦੇ ਵਿੱਚ ਕਾਸਟ ਕੀਤਾ ਗਿਆ ਤੇ ਸਾਨੂੰ ਕਰੈਕਟਰ ਨਿਭਾਉਣ ਦਾ ਮੌਕਾ ਮਿਲਿਆ ਜੀ।
ਕੁਝ ਖਾਸ ਗੱਲ ਯਾਦ ਆ ਰਹੀ ਹੈ ਫਿਲਮ ਦੀ ਜਿਹੜੀ ਹਮੇਸ਼ਾ ਯਾਦ ਰੱਖਣ ਵਾਲੀ ਗੱਲ ਹੋਵੇ?
ਸੋ ਨਹੀਂ, ਤੁਸੀਂ ਦੱਸ ਦਿਓ।
ਬੋਲ ਦੋ, ਬੋਲ ਦੋ। ਨਹੀਂ, ਤੁਸੀਂ ਬੋਲ ਦੋ। ਅਹ ਮੇਰੇ ਨਾਲ ਕਾਫੀ ਪ੍ਰੈਂਕਸ ਕੀਤੇ ਗਏ ਅਹ ਕਿਉਂਕਿ ਕਿਤੇ ਨਾ ਕਿਤੇ ਮੈਂ ਥੋੜੀ ਨਵੀਂ ਸੀਗੀ ਤੇ ਇਹ ਥੋੜੇ ਸਾਡੇ you know experienced ਕਲਾਕਾਰ ਨੇ ਐਂਡ ਉਹ ਥੋੜਾ ਸੀਕ੍ਰੇਟ ਹੈ, ਆਊਟ ਹੋ ਜਾਵੇ ਮੂਵੀ ਛੱਬੀ ਸੈਪਟੈਂਬਰ ਨੂੰ, ਸਾਰਿਆਂ ਨੇ ਜ਼ਰੂਰ ਦੇਖਣ ਜਾਣਾ ਹੈ। ਐਂਡ ਇਹਨਾਂ ਨੇ ਕਾਫੀ ਤੰਗ ਕੀਤਾ ਮੈਨੂੰ ਤੇ ਹੁਣ ਹੱਸ ਰਹੇ ਨੇ ਇੱਥੇ ਖੜੇ। ਐਂਡ I really hope ਤੁਹਾਨੂੰ ਸਾਰਿਆਂ ਨੂੰ ਮੂਵੀ ਬਹੁਤ ਪਸੰਦ ਆਊਗੀ, ਕਿਉਂਕਿ ਬਹੁਤ ਪਿਆਰ, ਬਹੁਤ ਆਸਥਾ ਨਾਲ ਇੱਕ ਪਿਕਚਰ ਬਣਾਈ ਗਈ ਹੈ ਐਂਡ ਨੀਤਾਂ ਨੂੰ ਮੁਰਾਦਾਂ ਹੈ, ਵਧੀਆ ਨੀਤ ਨਾਲ ਪਿਕਚਰ ਬਣਾਈ ਗਈ ਹੈ ਐਂਡ I hope ਉਹ ਤੁਹਾਡੇ ਤੱਕ ਪਹੁੰਚੇਗੀ ਤੇ ਤੁਸੀਂ ਸਾਰੇ ਵੀ ਸਾਡੀ ਆਸਥਾ ਫੀਲ ਕਰ ਪਾਓਗੇ।
ਅਰਵਿੰਦ, ਕਿਸ ਤਰ੍ਹਾਂ ਦਾ ਲੱਗਿਆ? ਸੈਕਿੰਡ ਪ੍ਰੋਜੈਕਟ ਹੈ, ਵੱਖਰਾ ਕੀ ਲੱਗਿਆ ਸਾਰੇ ਚੀਜ਼ਾਂ ਨਾਲੋਂ?
ਆਹੀ ਜਿਹੜਾ ਤੁਸੀਂ ਪਿਆਰ ਮਹਿਸੂਸ ਕਰ ਪਾ ਰਹੇ ਹੋ, ਦੇਖ ਪਾ ਰਹੇ ਹੋ, ਇਹੀ ਵੱਖਰਾ ਹੈ ਜੀ। ਅ, ਪਹਿਲੀਆਂ ਫਿਲਮਾਂ ਜਿਹੜੀਆਂ ਆਪਾਂ ਕਰਦੇ ਹਾਂ ਬਤੌਰ ਕਲਾਕਾਰ, ਸਾਰੀਆਂ ਥੋੜ੍ਹੀ ਜਿਹੀ ਆਪਣੇ ਦਿਲ ਦੇ ਕਰੀਬ ਹੁੰਦੀਆਂ ਨੇ। ਦੂਜੀ ਗੱਲ ਤਾਂ ਇਹ ਹੈ ਕਿ ਜਦੋਂ ਇਹ ਮਾਤਾ ਰਾਣੀ ਦੇ ਦਰਸ਼ਨ ਹੋਏ ਇਸ ਫਿਲਮ ਰਾਹੀਂ ਸਾਨੂੰ, ਤਾਂ ਉਹ ਸਭ ਤੋਂ ਜ਼ਿਆਦਾ ਸਪੈਸ਼ਲ ਸੀਗੇ ਤੇ ਸਾਨੂੰ ਬਹੁਤ ਵਧੀਆ ਲੱਗਿਆ। ਸਾਡੇ ਸੀਨੀਅਰ ਦਿੱਗਜ ਕਲਾਕਾਰ ਅਵਤਾਰ ਸਰ ਔਰ ਰਾਣਾ ਜੰਗ ਬਹਾਦਰ ਸਰ ਵਰਗੇ ਕਲਾਕਾਰ ਸੀਗੇ, ਸਾਨੂੰ ਸਿੱਖਣ ਦਾ ਮੌਕਾ ਮਿਲਿਆ। ਇਹਨਾਂ ਦਾ ਕੰਮ ਦੇਖ ਦੇਖ ਕੇ ਅਸੀਂ ਵੱਡੇ ਹੋਏ ਹਾਂ ਤੇ ਜਦੋਂ ਇਹਨਾਂ ਨਾਲ ਸਕਰੀਨ ਸ਼ੇਅਰ ਕਰਨ ਦਾ ਮੌਕਾ ਮਿਲਿਆ ਤਾਂ ਉਹ ਹੋਰ ਵੀ ਵੱਡੀ ਭਾਗਾਂ ਵਾਲੀ ਗੱਲ ਸੀਗੀ।
ਅੱਛਾ, ਕੁਛ ਹੈ ਜਿਹੜੀ ਚੀਜ਼ ਕੀ ਹਮੇਸ਼ਾ ਯਾਦ ਰਹੇਗੀ ਇਸ ਫਿਲਮ ਨਾਲ ਜੁੜੀ ਹੋਈ?
ਉੱਥੇ ਮਾਤਾ ਰਾਣੀ ਦੇ ਭਵਨ 'ਚ ਜਾ ਕੇ ਸ਼ੂਟ ਕਰਨਾ, ਮੈਨੂੰ ਐ ਲੱਗਦਾ ਕਿ ਉਹ ਸਭ ਤੋਂ ਵੱਡੀ ਗੱਲ ਸੀ ਤੇ ਇਹ ਹਮੇਸ਼ਾ ਜ਼ਿੰਦਗੀ ਭਰ ਯਾਦ ਰਹੂਗੀ।
ਰਾਣਾ ਸਾਹਿਬ, ਬੱਚਿਆਂ ਨੂੰ ਆਸ਼ੀਰਵਾਦ ਮਿਲਿਆ ਤੁਹਾਡਾ ਤਾਂ ਕਿਵੇਂ ਲੱਗੇ ਸਾਰੇ? ਪਹਿਲੇ ਤਾਂ ਇਹ ਗੱਲ ਦੱਸੋ।
ਆਸ਼ੀਰਵਾਦ ਮਿਲਿਆ ਇਹਨੂੰ ਇਹਨੂੰ ਤਾਂ ਹੀਰੋਇਨ ਦਾ ਇੱਕ ਮੈਂ ਡਾਇਲੋਗ ਬੋਲਿਆ ਸੀ, ਉਹਦੇ ਨਾਲ ਹੀਰੋਇਨ ਸਿਲੈਕਟ ਹੋ ਗਈ ਸੀ ਇਹ। ਤੇ ਸਾਡਾ ਤਾਂ ਸਾਰੀ ਜ਼ਿੰਦਗੀ ਸੰਬੰਧ ਰਹੇਗਾ ਕਿ ਇਸ ਬੱਚੀ ਨੂੰ ਮੈਂ ਦੇਖਿਆ, ਇਹਦਾ ਟੈਲੈਂਟ ਦੇਖਿਆ ਔਰ ਮੈਂ ਕਹਿੰਦਾ ਇਹ ਕੁੜੀ ਹੀਰੋਇਨ ਬਣ ਸਕਦੀ ਹੈ। ਤੇ ਉਨੀ ਗੱਲ 'ਚੋਂ ਡਾਇਰੈਕਟਰ ਨੇ ਜਾ ਕੇ ਸਾਈਨ ਕਰ ਲਿਆ।
ਤੁਹਾਡੇ ਇੱਕ ਗੱਲ ਤੇ
ਹਾਂ, ਇੱਕ ਗੱਲ ਤੇ।
ਮੈਂ ਪੰਜਾਬੀ ਯੂਨੀਵਰਸਿਟੀ ਦੀ ਸਟੂਡੈਂਟ ਹੈਗੀ ਆ ਤੇ ਸਰ ਹੋਣੀ ਉੱਥੇ ਚੀਫ ਗੈਸਟ ਆਏ ਸੀਗੇ, ਇੱਕ ਡਾਇਰੈਕਟਰ ਸੀਗੇ ਨਾਲ, ਡਾਇਰੈਕਟਰ ਜਸ ਗਰੇਵਾਲ ਹੋਣੀ, ਤੇ ਸਾਡਾ ਪਲੇ ਸੀਗਾ, ਮੈਂ ਪਲੇ ਕੰਡਕਟ ਕਰਵਾ ਰਹੀ ਸੀ ਸਟੇਜ 'ਤੇ ਤੇ ਸਾਈਡ 'ਤੇ ਜਾ ਕੇ ਬਹਿ ਗਈ। ਪਲੇ ਖਤਮ ਹੋਣ ਤੋਂ ਬਾਅਦ ਸਰ ਹੋਣੀ ਮੇਰੇ ਕੋਲ ਆਏ, ਸਾਰੀ ਭੀੜ ਸਰ ਹੋਣਾ ਵੱਲ ਤੇ ਸਰ ਹੋਣੀ ਮੇਰੇ ਵੱਲ ਆਏ ਤੇ ਆ ਕੇ ਕਹਿੰਦੇ, "ਗੁੱਡੀ, ਤੂੰ ਐਕਟਰ ਹੈ?" ਮੈਂ ਕਿਹਾ, "ਹਾਂਜੀ ਸਰ।" ਤੇ ਉਹਨਾਂ ਨੇ ਆਵਾਜ਼ ਮਾਰੀ, "ਜਸ ਬੇਟਾ, ਇੱਧਰ ਆ, ਆ ਵੇਖ ਤੇਰੇ ਫਿਲਮ ਦੀ ਹੀਰੋਇਨ।"
ਫਿਲਮ ਦੀ ਹੀਰੋਇਨ ਹੈ।
ਤੇ ਸਰ ਅਸੀਂ ਸਾਰੇ ਭੌਚੱਕੇ ਹੋ ਕੇ ਰਹਿ ਗਏ।
ਇਹ ਹੈ ਤਾਂ ਮਤਲਬ ਸੁਪਨੇ ਵਰਗੀ ਗੱਲ ਪਈ, ਸੁਪਨੇ ਵੀ ਐਂ ਵੀ ਸੱਚ ਹੁੰਦੇ
ਹਾਂਜੀ,
ਸੱਚਾਈ ਹੈ,
ਨੇ।
ਇਹ ਵੀ, ਹਾਂ, ਇਹ ਵੀ ਸੱਚ ਹੁੰਦੇ ਨੇ।
ਪਰ ਹਿਸਟਰੀ ਹੈ ਨਾ, ਇਹਦੀ ਕਿਸਮਤ ਸੀ, ਸੰਜੋਗ ਬਣਿਆ, ਉੱਥੇ ਇਕੱਠੇ ਹੋਏ।
ਤੇ
ਮੈਂ ਕਿਉਂ ਨਵੇਂ ਟੈਲੈਂਟ ਜਿਹੜਾ ਵੀ ਹੈ ਨਾ, ਉਹਨੂੰ ਸਪੋਰਟ ਕਰਨਾ ਚਾਹੀਦਾ। ਅਸੀਂ ਜੋ ਬਣਨਾ ਸੀ ਬਣ ਗਏ, ਨਵੇਂ ਬੰਦਿਆਂ ਨੂੰ ਚਾਂਸ। ਤੇ ਮੈਂ ਦੇਖਿਆ ਕੁੜੀ 'ਚ ਟੈਲੈਂਟ ਹੈ, ਮੈਨੂੰ ਬੁਲਾ ਕੇ ਕਿਹਾ ਵੀ ਇਹ ਉਹ ਮੇਰਾ ਵਿਚਾਰਾ ਛੋਟਾ ਭਰਾ ਵੀ ਹੈ, ਫੈਨ ਵੀ ਹੈ, ਰਾਈਟਰ ਵੀ ਹੈ। ਤੇ ਮੈਂ ਕਿਹਾ ਵੀ ਹੀਰੋਇਨ ਹੈ ਨਾ ਚਾਹੀਦੀ ਆ, ਲੈ ਲੈ, ਇਹ ਕੁੜੀ ਬਹੁਤ ਵੱਡੀ ਸਟਾਰ ਬਣੇਗੀ।
ਫਿਰ ਤਾਂ ਤੁਹਾਡਾ ਪੂਰਾ ਅਹਿਸਾਨ ਰਹਿ ਗਿਆ ਜ਼ਿੰਦਗੀ ਭਰ ਇਹਨਾਂ ਦਾ।
ਨਹੀਂ ਨਹੀਂ, ਆਸਾਨ ਨਹੀਂ ਹੈ, ਡਿਜ਼ਰਵ ਕਰਦੀ ਹੈ।
ਜੀ ਬਿਲਕੁਲ ਸਰ, ਮੈਂ ਇੰਡਸਟਰੀ 'ਚ।
ਉਹ ਕੀ ਹੈ, ਸੰਜੋਗ ਬਣਿਆ, ਸੰਜੋਗ ਬਣਿਆ।
ਬਿਲਕੁਲ। ਅ, ਤਾਂ ਇਹ ਪੂਰੀ ਟੀਮ ਜਿਹੜੀ ਹੈਗੀ Starcast ਸਾਡੇ ਨਾਲ ਮੌਜੂਦ ਸੀਗੀ ਉਸ ਫਿਲਮ ਦੀ, ਅ, ਜਿਸ ਵਿੱਚ ਕਿ ਅ, ਬਹੁਤ ਲੰਬੇ ਅਰਸੇ ਬਾਅਦ ਮਾਤਾ ਰਾਣੀ ਨਾਲ ਜੁੜਿਆ ਹੋਇਆ ਕੋਈ ਪ੍ਰੋਜੈਕਟ ਜਿਹੜਾ ਹੈਗਾ ਇਸ ਵਕਤ ਲੋਕਾਂ ਦੇ ਰੂਬਰੂ ਹੋਣ ਜਾ ਰਿਹਾ ਹੈ। ਤਾਂ ਵੇਖਦੇ ਹਾਂ ਲੋਕ ਕਿੰਨਾ ਕੁ ਪਿਆਰ ਇਸ ਨੂੰ ਦਿੰਦੇ ਨੇ। Faridkot ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ। Chalo Bulawa Aaya Hai ਦੀ ਟੀਮ ਜਿਹੜੀ ਹੈ Faridkot ਵਿੱਚ ਪਹੁੰਚੀ ਹੋਈ ਹੈ, ਜਿੱਥੇ ਕਿ ਉਹਨਾਂ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਤੇ ਗੱਲਬਾਤ ਜਿਹੜੀ ਹੈਗੀ ਇਹਨਾਂ ਦੇ ਨਾਲ ਕਰਾਂਗੇ ਆਪਾਂ ਕਿ ਕਿਸ ਤਰੀਕੇ ਦਾ ਸਾਰਾ ਰਿਹਾ। ਅ, ਸਭ ਤੋਂ ਪਹਿਲੇ ਗੱਲ ਕੀਤੀ ਜਾਵੇ ਤਾਂ ਅ, ਗੱਲਬਾਤ ਕਿਸ ਤਰੀਕੇ ਦਾ ਪ੍ਰੋਜੈਕਟ ਹੈ?
ਇਹ ਜੀ ਇੱਕ ਸੋਸ਼ਲ ਡਰਾਮਾ ਹੈਗਾ ਹੈ, ਜਿਹਦੇ ਵਿੱਚ ਕਿ ਫੈਮਿਲੀ ਦਾ ਦਿਖਾਇਆ, ਬੌਂਡਿੰਗ ਜਿਹੜੀ ਹੋਣੀ ਚਾਹੀਦੀ ਹੈ ਆਪਣੇ ਗ੍ਰੈਂਡ ਪੇਰੈਂਟਸ ਦੇ ਨਾਲ, ਪੇਰੈਂਟਸ ਦੇ ਨਾਲ, ਕਿ ਆਪਾਂ ਕੰਮ ਕਰਦੇ ਹਾਂ, ਆਪਾਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਵੀ ਅਸੀਂ ਟਾਈਮ ਦਈਏ, ਆਪਣੇ ਮਾਂ ਪਿਓ ਨੂੰ ਟਾਈਮ ਦਈਏ। ਸੋ ਉਹਦੇ ਉੱਤੇ ਹੀ ਸਾਰੀ ਫਿਲਮ ਬਣਾਈ ਹੈ ਅਸੀਂ।
ਸਰ, ਬੜਾ ਡਿਫਰੈਂਟ ਜਿਹਾ ਪ੍ਰੋਜੈਕਟ ਹੈਗਾ ਹੈ। ਅ, ਪੰਜਾਬੀ ਇੰਡਸਟਰੀ ਤੋਂ ਕਹਿ ਸਕਦੇ ਹਾਂ ਬਹੁਤ ਲੰਬੇ ਸਮੇਂ ਬਾਅਦ ਮਾਤਾ ਰਾਣੀ ਨਾਲ ਜੁੜਿਆ ਪ੍ਰੋਜੈਕਟ ਆ ਰਿਹਾ ਹੈ। ਕੀ ਵੱਖਰਾ ਐਕਸਪੀਰੀਅੰਸ ਹੈ, ਕਿਸ ਤਰੀਕੇ ਦਾ ਪ੍ਰੋਜੈਕਟ?
ਕੱਲ ਗੱਲ ਚੱਲ ਰਹੀ ਸੀਗੀ ਜੀ, ਕਹਿੰਦੇ ਰਜੇਸ਼ ਖੰਨਾ ਸਾਹਿਬ ਦੀ ਫਿਲਮ ਸੀਗੀ ਅ, ਜਿਹਦੇ 'ਚ ਜਿਹਦੇ 'ਚ ਜਿਹਦੇ 'ਚ ਚਲੋ ਬੁਲਾਵਾ ਆਇਆ ਹੈ ਗਾਣਾ ਬੜਾ ਮਕਬੂਲ ਹੋਇਆ ਸੀਗਾ। ਸੋ ਉਹ ਪੰਤਾਲੀ ਸਾਲਾਂ ਬਾਅਦ ਵੈਸ਼ਨੋ ਦੇਵੀ ਦੇ ਵਿੱਚ ਜੇ ਕੋਈ ਸ਼ੂਟ ਹੋਇਆ ਜੀ, ਕੋਈ ਫਿਲਮ ਸ਼ੂਟ ਹੋਈ ਆ, ਤਾਂ ਪਰਮਾਤਮਾ ਦੀ ਕਿਰਪਾ ਨਾਲ ਆਪਣੀ ਫਿਲਮ ਸ਼ੂਟ ਹੋਈ ਆ ਉੱਥੇ
ਜਿਹੜੀ ਫਿਲਮ 'ਚ ਵੀ ਆਇਆ, ਉਹ ਫਿਲਮ ਨੂੰ ਅੱਜ ਤੱਕ ਯਾਦ ਕੀਤਾ ਜਾਂਦਾ ਰਿਹਾ।
ਜੀ। ਸੋ ਇਹ ਪਰਮਾਤਮਾ ਦੀ ਕਿਰਪਾ ਜੀ। ਮੈਨੂੰ ਲੱਗਦਾ ਮੈਂ, ਸਾਡੀ ਸਾਰੀ ਟੀਮ, ਇਵਨ ਪੁੰਨਿਆ, ਅਰਵਿੰਦਰ, ਸਾਰੇ ਜਣੇ ਇੰਨੇ ਲੱਕੀ ਆ ਕਿ ਸਾਨੂੰ ਇਸ ਫਿਲਮ ਦੇ ਵਿੱਚ ਕਾਸਟ ਕੀਤਾ ਗਿਆ ਤੇ ਸਾਨੂੰ ਕਰੈਕਟਰ ਨਿਭਾਉਣ ਦਾ ਮੌਕਾ ਮਿਲਿਆ ਜੀ।
ਕੁਝ ਖਾਸ ਗੱਲ ਯਾਦ ਆ ਰਹੀ ਹੈ ਫਿਲਮ ਦੀ, ਜਿਹੜੀ ਹਮੇਸ਼ਾ ਯਾਦ ਰੱਖਣ ਵਾਲੀ ਗੱਲ ਹੋਵੇ?
ਸੋ ਨਹੀਂ, ਤੁਸੀਂ ਦੱਸ ਦਿਓ।
ਬੋਲ ਦੋ, ਬੋਲ ਦੋ। ਨਹੀਂ, ਤੁਸੀਂ ਬੋਲ ਦੋ। ਅ, ਮੇਰੇ ਨਾਲ ਕਾਫੀ ਪ੍ਰੈਂਕਸ ਕੀਤੇ ਗਏ ਅ, ਕਿਉਂਕਿ ਕਿਤੇ ਨਾ ਕਿਤੇ ਮੈਂ ਥੋੜੀ ਨਵੀਂ ਸੀਗੀ ਤੇ ਇਹ ਥੋੜੇ ਸਾਡੇ you know experienced ਕਲਾਕਾਰ ਨੇ ਐਂਡ ਉਹ ਥੋੜਾ ਸੀਕ੍ਰੇਟ ਹੈ, ਆਊਟ ਹੋ ਜਾਵੇ ਮੂਵੀ ਛੱਬੀ ਸੈਪਟੈਂਬਰ ਨੂੰ, ਸਾਰਿਆਂ ਨੇ ਜ਼ਰੂਰ ਦੇਖਣ ਜਾਣਾ ਹੈ। ਐਂਡ ਇਹਨਾਂ ਨੇ ਕਾਫੀ ਤੰਗ ਕੀਤਾ ਮੈਨੂੰ ਤੇ ਹੁਣ ਹੱਸ ਰਹੇ ਨੇ ਇੱਥੇ ਖੜੇ। ਐਂਡ I really hope ਤੁਹਾਨੂੰ ਸਾਰਿਆਂ ਨੂੰ ਮੂਵੀ ਬਹੁਤ ਪਸੰਦ ਆਊਗੀ, ਕਿਉਂਕਿ ਬਹੁਤ ਪਿਆਰ, ਬਹੁਤ ਆਸਥਾ ਨਾਲ ਇੱਕ ਪਿਕਚਰ ਬਣਾਈ ਗਈ ਹੈ ਐਂਡ ਨੀਤਾਂ ਨੂੰ ਮੁਰਾਦਾਂ ਹੈ, ਵਧੀਆ ਨੀਤ ਨਾਲ ਪਿਕਚਰ ਬਣਾਈ ਗਈ ਹੈ ਐਂਡ I hope ਉਹ ਤੁਹਾਡੇ ਤੱਕ ਪਹੁੰਚੇਗੀ ਤੇ ਤੁਸੀਂ ਸਾਰੇ ਵੀ ਸਾਡੀ ਆਸਥਾ ਫੀਲ ਕਰ ਪਾਓਗੇ।
ਅਰਵਿੰਦ, ਕਿਸ ਤਰ੍ਹਾਂ ਦਾ ਲੱਗਿਆ? ਸੈਕਿੰਡ ਪ੍ਰੋਜੈਕਟ ਹੈ, ਵੱਖਰਾ ਕੀ ਲੱਗਿਆ ਸਾਰੇ ਚੀਜ਼ਾਂ ਨਾਲੋਂ?
ਆਹੀ ਜਿਹੜਾ ਤੁਸੀਂ ਪਿਆਰ ਮਹਿਸੂਸ ਕਰ ਪਾ ਰਹੇ ਹੋ, ਦੇਖ ਪਾ ਰਹੇ ਹੋ, ਇਹੀ ਵੱਖਰਾ ਹੈ ਜੀ। ਅ, ਪਹਿਲੀਆਂ ਫਿਲਮਾਂ ਜਿਹੜੀਆਂ ਆਪਾਂ ਕਰਦੇ ਹਾਂ ਬਤੌਰ ਕਲਾਕਾਰ, ਸਾਰੀਆਂ ਥੋੜ੍ਹੀ ਜਿਹੀ ਆਪਣੇ ਦਿਲ ਦੇ ਕਰੀਬ ਹੁੰਦੀਆਂ ਨੇ। ਦੂਜੀ ਗੱਲ ਤਾਂ ਇਹ ਹੈ ਕਿ ਜਦੋਂ ਇਹ ਮਾਤਾ ਰਾਣੀ ਦੇ ਦਰਸ਼ਨ ਹੋਏ ਇਸ ਫਿਲਮ ਰਾਹੀਂ ਸਾਨੂੰ, ਤਾਂ ਉਹ ਸਭ ਤੋਂ ਜ਼ਿਆਦਾ ਸਪੈਸ਼ਲ ਸੀਗੇ ਤੇ ਸਾਨੂੰ ਬਹੁਤ ਵਧੀਆ ਲੱਗਿਆ। ਸਾਡੇ ਸੀਨੀਅਰ ਦਿੱਗਜ ਕਲਾਕਾਰ ਅਵਤਾਰ ਸਰ ਔਰ ਰਾਣਾ ਜੰਗ ਬਹਾਦਰ ਸਰ ਵਰਗੇ ਕਲਾਕਾਰ ਸੀਗੇ, ਸਾਨੂੰ ਸਿੱਖਣ ਦਾ ਮੌਕਾ ਮਿਲਿਆ। ਇਹਨਾਂ ਦਾ ਕੰਮ ਦੇਖ ਦੇਖ ਕੇ ਅਸੀਂ ਵੱਡੇ ਹੋਏ ਹਾਂ ਤੇ ਜਦੋਂ ਇਹਨਾਂ ਨਾਲ ਸਕਰੀਨ ਸ਼ੇਅਰ ਕਰਨ ਦਾ ਮੌਕਾ ਮਿਲਿਆ ਤਾਂ ਉਹ ਹੋਰ ਵੀ ਵੱਡੀ ਭਾਗਾਂ ਵਾਲੀ ਗੱਲ ਸੀਗੀ।
ਅੱਛਾ, ਕੁਛ ਹੈ ਜਿਹੜੀ ਚੀਜ਼ ਕੀ ਹਮੇਸ਼ਾ ਯਾਦ ਰਹੇਗੀ ਇਸ ਫਿਲਮ ਨਾਲ ਜੁੜੀ ਹੋਈ?
ਉੱਥੇ ਮਾਤਾ ਰਾਣੀ ਦੇ ਭਵਨ 'ਚ ਜਾ ਕੇ ਸ਼ੂਟ ਕਰਨਾ, ਮੈਨੂੰ ਐ ਲੱਗਦਾ ਕਿ ਉਹ ਸਭ ਤੋਂ ਵੱਡੀ ਗੱਲ ਸੀ ਤੇ ਇਹ ਹਮੇਸ਼ਾ ਜ਼ਿੰਦਗੀ ਭਰ ਯਾਦ ਰਹੂਗੀ।
ਰਾਣਾ ਸਾਹਿਬ, ਬੱਚਿਆਂ ਨੂੰ ਆਸ਼ੀਰਵਾਦ ਮਿਲਿਆ ਤੁਹਾਡਾ, ਤਾਂ ਕਿਵੇਂ ਲੱਗੇ ਸਾਰੇ? ਪਹਿਲੇ ਤਾਂ ਇਹ ਗੱਲ ਦੱਸ।
ਆਸ਼ੀਰਵਾਦ ਮਿਲਿਆ ਇਹਨੂੰ ਇਹਨੂੰ ਤਾਂ ਹੀਰੋਇਨ ਦਾ ਇੱਕ ਮੈਂ ਡਾਇਲੋਗ ਬੋਲਿਆ ਸੀ, ਉਹਦੇ ਨਾਲ ਹੀਰੋਇਨ ਸਿਲੈਕਟ ਹੋ ਗਈ ਸੀ ਇਹ, ਤੇ ਸਾਡਾ ਤਾਂ ਸਾਰੀ ਜ਼ਿੰਦਗੀ ਸੰਬੰਧ ਰਹੇਗਾ ਕਿ ਇਸ ਬੱਚੀ ਨੂੰ ਮੈਂ ਦੇਖਿਆ, ਇਹਦਾ ਟੈਲੈਂਟ ਦੇਖਿਆ ਔਰ ਮੈਂ ਕਹਿੰਦਾ ਇਹ ਕੁੜੀ ਹੀਰੋਇਨ ਬਣ ਸਕਦੀ ਹੈ, ਤੇ ਉਨੀ ਗੱਲ ਜੋ ਡਾਇਰੈਕਟਰ ਨੇ ਜਾ ਕੇ ਸਾਈਨ ਕਰ ਲਿਆ।
ਤੁਹਾਡੇ ਇੱਕ ਗੱਲ ਤੇ
ਹਾਂ, ਇੱਕ ਗੱਲ ਤੇ।
ਮੈਂ ਪੰਜਾਬੀ ਯੂਨੀਵਰਸਿਟੀ ਦੀ ਸਟੂਡੈਂਟ ਹੈਗੀ ਆ ਤੇ ਸਰ ਹੋਣੀ ਉੱਥੇ ਚੀਫ ਗੈਸਟ ਆਏ ਸੀਗੇ, ਇੱਕ ਡਾਇਰੈਕਟਰ ਸੀਗੇ ਨਾਲ, ਡਾਇਰੈਕਟਰ ਜਸ ਗਰੇਵਾਲ ਹੋਣੀ, ਤੇ ਸਾਡਾ ਪਲੇ ਸੀਗਾ, ਮੈਂ ਪਲੇ ਕੰਡਕਟ ਕਰਵਾ ਰਹੀ ਸੀ ਸਟੇਜ 'ਤੇ ਤੇ ਸਾਈਡ 'ਤੇ ਜਾ ਕੇ ਬਹਿ ਗਈ। ਪਲੇ ਖਤਮ ਹੋਣ ਤੋਂ ਬਾਅਦ ਸਰ ਹੋਣੀ ਮੇਰੇ ਕੋਲ ਆਏ, ਸਾਰੀ ਭੀੜ ਸਰ ਹੋਣਾ ਵੱਲ ਤੇ ਸਰ ਹੋਣੀ ਮੇਰੇ ਵੱਲ ਆਏ ਤੇ ਆ ਕੇ ਕਹਿੰਦੇ, "ਗੁੱਡੀ, ਤੂੰ ਐਕਟਰ ਹੈ?" ਮੈਂ ਕਿਹਾ, "ਹਾਂਜੀ ਸਰ।" ਤੇ ਉਹਨਾਂ ਨੇ ਆਵਾਜ਼ ਮਾਰੀ, "ਜਸ ਬੇਟਾ, ਇੱਧਰ ਆ, ਆ ਵੇਖ ਤੇਰੇ ਫਿਲਮ ਦੀ ਹੀਰੋਇਨ।"
ਹੀਰੋਇਨ ਦੀ ਹੀਰੋਇਨ ਹੈ,
ਤੇ ਸਰ ਅਸੀਂ ਸਾਰੇ ਭੌਚੱਕੇ ਹੋ ਕੇ ਰਹਿ ਗਏ।
ਇਹ ਹੈ ਤਾਂ ਮਤਲਬ ਸੁਪਨੇ ਵਰਗੀ ਗੱਲ ਪਈ, ਸੁਪਨੇ ਵੀ ਐਂ ਵੀ ਸੱਚ ਹੁੰਦੇ
ਹਾਂਜੀ,
ਸੱਚਾਈ ਹੈ,
ਨੇ।
ਇਹ ਵੀ ਹਾਂ, ਇਹ ਵੀ ਸੱਚ ਹੁੰਦੇ ਨੇ ਤੇ।
ਪਰ ਹਿਸਟਰੀ ਹੈ ਨਾ, ਇਹਦੀ ਕਿਸਮਤ ਸੀ, ਸੰਜੋਗ ਬਣਿਆ, ਉੱਥੇ ਇਕੱਠੇ ਹੋਏ। ਮੈਂ ਕਿਉਂ ਨਵੇਂ ਟੈਲੈਂਟ ਜਿਹੜਾ ਵੀ ਹੈ ਨਾ, ਉਹਨੂੰ ਸਪੋਰਟ ਕਰਨਾ ਚਾਹੀਦਾ। ਅਸੀਂ ਜੋ ਬਣਨਾ ਸੀ ਬਣ ਗਏ, ਨਵੇਂ ਬੰਦਿਆਂ ਨੂੰ ਚਾਂਸ। ਤੇ ਮੈਂ ਦੇਖਿਆ ਕੁੜੀ 'ਚ ਟੈਲੈਂਟ ਹੈ, ਮੈਂ ਉਹਨੂੰ ਬੁਲਾ ਕੇ ਕਿਹਾ ਵੀ ਇਹ ਉਹ ਮੇਰਾ ਵਿਚਾਰਾ ਛੋਟਾ ਭਰਾ ਵੀ ਹੈ, ਫੈਨ ਵੀ ਹੈ, ਰਾਈਟਰ ਵੀ ਹੈ, ਤੇ ਮੈਂ ਕਿਹਾ ਵੀ ਹੀਰੋਇਨ ਹੈ ਨਾ ਚਾਹੀਦੀ ਆ, ਲੈ ਲੈ, ਇਹ ਕੁੜੀ ਬਹੁਤ ਵੱਡੀ ਸਟਾਰ ਬਣੇਗੀ।
ਫਿਰ ਤਾਂ ਤੁਹਾਡਾ ਪੂਰਾ ਅਹਿਸਾਨ ਰਹਿ ਗਿਆ ਜ਼ਿੰਦਗੀ ਭਰ ਇਹਨਾਂ ਦਾ।
ਨਹੀਂ ਨਹੀਂ, ਆਸਾਨ ਨਹੀਂ, ਇਹਦੇ ਡਿਜ਼ਰਵ ਕਰਦੀ ਹੈ।
ਜੀ ਬਿਲਕੁਲ ਸਰ, ਮੈਂ ਇੰਡਸਟਰੀ 'ਚ।
ਉਹ ਕੀ ਹੈ, ਸੰਜੋਗ ਬਣਿਆ, ਸੰਜੋਗ ਬਣਿਆ। Thank.
ਤਾਂ ਬਿਲਕੁਲ, ਅ, ਤਾਂ ਇਹ ਪੂਰੀ ਟੀਮ ਜਿਹੜੀ ਹੈਗੀ Starcast ਸਾਡੇ ਨਾਲ ਮੌਜੂਦ ਸੀਗੀ ਉਸ ਫਿਲਮ ਦੀ, ਅ, ਜਿਸ ਵਿੱਚ ਕਿ ਅ, ਬਹੁਤ ਲੰਬੇ ਅਰਸੇ ਬਾਅਦ ਮਾਤਾ ਰਾਣੀ ਨਾਲ ਜੁੜਿਆ ਹੋਇਆ ਕੋਈ ਪ੍ਰੋਜੈਕਟ ਜਿਹੜਾ ਹੈਗਾ ਇਸ ਵਕਤ ਲੋਕਾਂ ਦੇ ਰੂਬਰੂ ਹੋਣ ਜਾ ਰਿਹਾ ਹੈ। ਤਾਂ ਵੇਖਦੇ ਹਾਂ ਲੋਕ ਕਿੰਨਾ ਕੁ ਪਿਆਰ ਇਸ ਨੂੰ ਦਿੰਦੇ ਨੇ। Faridkot ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, ਦੈਨਿਕ ਸਵੇਰਾ ਟੀਵੀ।